ਮੈਂ ਆਪ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦੇ ਵਿੱਚੋਂ ਗੁਰੂ ਬਖਸ਼ਿਸ਼ ਦੇ ਨਾਲ ਵਿੱਦਿਆ ਪ੍ਰਾਪਤ ਕੀਤੀ। ਜ਼ਿੰਦਗੀ ਦੇ ਤਿਹੱਤਰਵੇਂ ਸਾਲ ਦੇ ਵਿੱਚ ਵਿਚਰਦਿਆਂ ਲਗਭਗ ਪੰਜਾਹ ਆਪਣਾ ਪਚਵੰਜਾ ਛਪੰਜਾ ਸਾਲ ਸੱਚੇ ਪਾਤਸ਼ਾਹ ਹਜ਼ੂਰ ਦੇ ਦਰ ਦੀ ਚੌਰਬਰਦਾਰੀ ਕਰਦਿਆਂ, ਅਧਿਆਪਕ ਦੇ ਤੌਰ 'ਤੇ ਵਿਚਰਦਿਆਂ ਦੇਸ਼ ਵਿਦੇਸ਼ ਵਿੱਚ ਗੁਰੂ ਦੇ ਸ਼ਬਦ ਦਾ ਸਦਕਾ ਬਹੁਤ ਇਸ ਸੰਸਾਰ ਦਾ ਉਤਰਾਅ ਚੜ੍ਹਾਅ, ਦੂਜੀਆਂ ਕੌਮਾਂ ਦਾ, ਭਾਈਚਾਰਿਆਂ ਦਾ ਉਤਰਾਅ ਚੜ੍ਹਾਅ, ਆਪਣੇ ਗੁਰੂ ਕੇ ਕਹਾਉਣ ਵਾਲਿਆਂ ਦੀ ਸਿੱਖ ਕੌਮ ਦਾ ਉਤਰਾਅ ਚੜ੍ਹਾਅ ਹਰ ਪੱਖ ਤੋਂ ਦੇਖਿਆ ਹੈ। ਸੰਸਥਾਵਾਂ ਦੇ ਵਿੱਚ ਲਗਾਤਾਰ ਵਿਚਰਦਿਆਂ ਬਹੁਤ ਕੁਛ ਸੁਖਾਵਾਂ ਅਣਸੁਖਾਵਾਂ ਵੀ ਦੇਖਿਆ, ਪਰ ਅੱਜ ਇਹ ਅਦਭੁਤ ਵਿਲੱਖਣ ਸੰਸਥਾ ਦੇ ਵਿੱਚ ਆਉਂਦਿਆਂ ਸੱਚੀ ਮੁੱਚੀ ਮੈਨੂੰ ਬਹੁਤ ਜ਼ਿਆਦਾ ਸੰਤੁਸ਼ਟੀ ਹੋਈ ਹੈ। ਸੰਸਥਾਵਾਂ ਹੋਰ ਵੀ ਨੇ, ਮਿਸ਼ਨਰੀ ਕਾਲਜ ਹੋਰ ਵੀ ਨੇ, ਗੁਰਮਤਿ ਵਿਦਿਆਲੇ ਹੋਰ ਵੀ ਨੇ, ਜਿੱਥੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੀ, ਕੀਰਤਨ ਦੀ, ਗੁਰਮਤਿ ਵਿਚਾਰਧਾਰਾ ਦੀ ਸਿੱਖਿਆ ਦਿੱਤੀ ਜਾਂਦੀ ਹੈ। ਪਰ ਮੈਨੂੰ ਇਹ ਗੱਲ ਕਹਿਣ ਦੇ ਵਿੱਚ ਸੰਕੋਚ ਨਹੀਂ ਕਿ ਅਸੀਂ ਬਹੁਤੀਆਂ ਇਸ ਤਰ੍ਹਾਂ ਦੀਆਂ ਸੰਸਥਾਵਾਂ ਦੇ ਵਿੱਚ ਪਰੰਪਰਾਵਾਦੀ ਗ੍ਰੰਥੀ ਸਿੰਘ, ਪਾਠੀ ਸਿੰਘ, ਰਾਗੀ ਸਿੰਘ ਤਿਆਰ ਕੀਤੇ, ਜਿਹੜੇ ਮੈਨੂੰ ਕਹਿ ਲੈਣ ਦਿਓ ਭਰੇ ਮਨ ਨਾਲ, ਕਿਉਂਕਿ ਮੈਂ ਆਪ ਉਸ ਸ਼੍ਰੇਣੀ ਵਿੱਚੋਂ ਪ੍ਰਧਾਨਾਂ ਸਕੱਤਰਾਂ ਦੇ ਸਾਹਮਣੇ ਹੱਥ ਜੋੜਨ ਵਾਲੇ ਤੇ ਰੋਜ਼ੀ ਰੋਟੀ ਦੇ ਫਿਕਰ ਵਿੱਚ, ਆਪਣੇ ਪਰਿਵਾਰਾਂ ਦੇ ਉਦਰ ਪੂਰਤੀ ਦੇ ਫਿਕਰ ਵਿੱਚ ਸਿਧਾਂਤਾਂ ਨਾਲ ਸਮਝੌਤੇ ਕਰਨ ਵਾਲੇ ਗ੍ਰੰਥੀ ਰਾਗੀ ਸਿੰਘ, ਪਾਠੀ ਸਿੰਘ, ਉੱਥੇ ਤੱਕ ਸਾਡੀਆਂ ਸੰਸਥਾਵਾਂ ਸੀਮਤ ਹੋਈਆਂ। ਪਰ ਅੱਜ ਬੈਠ ਕੇ ਜਦੋਂ ਮੈਂ ਸੁਣ ਰਿਹਾ ਸੀ ਇਸ ਵਿੱਦਿਆ ਕੇਂਦਰ ਦੀਆਂ ਸਥਾਪਨਾ ਤੋਂ ਲੈ ਕੇ ਹੁਣ ਤੱਕ ਦੀਆਂ ਪ੍ਰਾਪਤੀਆਂ, ਤਾਂ ਮੈਨੂੰ ਮਾਣ ਹੋ ਰਿਹਾ ਸੀ ਉਹਨਾਂ ਦੂਰਅੰਦੇਸ਼ ਸੰਸਥਾਪਕਾਂ ਤੇ ਤੇ ਅੱਜ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਸਾਰਿਆਂ ਦੀ ਸੋਚ ਤੇ, ਜਿਨ੍ਹਾਂ ਨੇ ਇਹਨਾਂ ਵਿਦਿਆਰਥੀਆਂ ਨੂੰ ਨਾ ਕੇਵਲ ਗੁਰਦੁਆਰਿਆਂ ਦੇ ਵਿੱਚ ਸੇਵਾਵਾਂ ਨਿਭਾਉਣ ਵਾਲੇ ਗ੍ਰੰਥੀ ਰਾਗੀ ਪਾਠੀ ਬਣਾਉਣ ਵਾਲੇ ਪਾਸੇ ਤੋਰਿਆ, ਬਲਕਿ ਨਾਲ ਨਾਲ ਰੋਜ਼ੀ ਰੋਟੀ ਵਾਸਤੇ ਹੋਰ ਸਾਧਨ, ਹੋਰ ਵਿੱਦਿਆ ਗ੍ਰਹਿਣ ਕਰਨ ਵਾਲੇ ਪਾਸੇ ਵੀ ਇਹਨਾਂ ਵਿਦਿਆਰਥੀਆਂ ਨੂੰ ਤੋਰਿਆ। ਮੈਂ ਅਕਾਲ ਤਖਤ ਸਾਹਿਬ ਦੀ ਸੇਵਾ ਨਿਭਾਉਂਦਿਆਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾ ਨਿਭਾਉਂਦਿਆਂ, ਦੂਜੀਆਂ ਕੌਮਾਂ ਦੇ ਵਿੱਚ ਇੰਟਰਫੇਥ ਕਾਨਫਰੰਸਿਸ ਵਿੱਚ ਜਾਂਦਿਆਂ ਜਾਂਦਿਆਂ ਬਹੁਤ ਕੁਛ ਦੇਖਿਆ। ਦੂਜੀਆਂ ਕੌਮਾਂ ਆਪਣੀ ਨੌਜਵਾਨ ਪੀੜ੍ਹੀ ਬਾਰੇ ਕਿਵੇਂ ਸੋਚ ਰਹੀਆਂ ਨੇ, ਅਸੀਂ ਇਸ ਪੱਖੋਂ ਬਹੁਤ ਪਛੜੇ। ਹਾਲਾਂਕਿ ਅਸੀਂ ਕਹਿੰਦੇ ਹਾਂ ਕਿ ਸਾਡਾ ਧਰਮ ਮੋਸਟ ਸਾਇੰਟੀਫਿਕ ਲੇਟੈਸਟ ਧਰਮ ਹੈ, ਪਰ ਅਸੀਂ ਮੁਕਾਬਲੇ ਵਿੱਚ ਬਹੁਤ ਪਛੜੇ ਹੋਏ। ਤੇ ਮੈਂ ਬਾਰ-ਬਾਰ ਮਿਸ਼ਨਰੀ ਕਾਲਜਾਂ ਦੇ ਸਮਾਗਮਾਂ ਵਿੱਚ ਜਾ ਕੇ ਝੰਜੋੜਨ ਦੀ ਕੋਸ਼ਿਸ਼ ਕਰਦਾ ਆ ਰਿਹਾ ਪ੍ਰਬੰਧਕਾਂ ਨੂੰ ਵੀ ਤੇ ਇਹਨਾਂ ਵਿਦਿਆਰਥੀਆਂ ਨੂੰ ਵੀ ਸੁਚੇਤ ਕਰਨ ਦੀ ਕੋਸ਼ਿਸ਼ ਕਰਦਾ ਕਿ ਆਉਣ ਵਾਲਾ ਸਮਾਂ, ਚਲੋ ਸਾਡੀਆਂ ਤੇ ਨਿਭ ਗਈਆਂ ਜਿਸ ਤਰ੍ਹਾਂ ਗੁਰੂ ਨੇ ਨਿਭਾਈਆਂ, ਤੁਹਾਨੂੰ ਜਿਸ ਤਰ੍ਹਾਂ ਦੀ ਨੌਜਵਾਨ ਪੀੜ੍ਹੀ ਦੇ ਨਾਲ ਅੱਗੋਂ ਵਾਸਤਾ ਪੈਣਾ ਹੈ, ਉਹ ਪਰੰਪਰਾਵਾਦੀ ਜਾਂ ਦਕਿਆਨੂਸੀ ਕਥਾ ਕਹਾਣੀਆਂ ਸੁਣਨ ਸੁਣਨ ਵਾਲਾ ਨਹੀਂ ਹੋਣਾ। ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਸਮਾਂ, ਜਿਹਦੇ ਵਿੱਚ ਅੱਜ ਸਾਰੇ ਸੰਸਾਰ ਦੇ ਵਿਦਵਾਨਾਂ ਚਿੰਤਕਾਂ ਨੂੰ ਇੱਕ ਫਿਕਰ ਬਣਿਆ ਹੋਇਆ ਕਿ ਮਨੁੱਖ ਨੇ ਮਸ਼ੀਨ ਦਾ ਗੁਲਾਮ ਬਣ ਜਾਣਾ। ਰੋਬੋਟਿਕ ਸਿਸਟਮ ਨੇ, ਰੋਬੋਟਿਕ ਟੈਕਨੋਲੋਜੀ ਨੇ ਮਨੁੱਖ ਨੂੰ ਆਪਣੀ ਪਕੜ ਵਿੱਚ ਇੱਦਾਂ ਲੈ ਲੈਣਾ ਕਿ ਮਨੁੱਖੀ ਰਿਸ਼ਤਿਆਂ ਦੀ ਸੁਚਮਤਾ ਵੀ ਜਿਹੜੀ ਹੈ ਉਹ ਉਸ ਤਰ੍ਹਾਂ ਦੀ ਨਹੀਂ ਰਹਿਣੀ। ਮਨੁੱਖ ਨੇ ਆਪਣੀਆਂ ਸਰੀਰਕ ਮਾਨਸਿਕ ਸੰਤੁਸ਼ਟੀਆਂ ਵਾਸਤੇ ਔਰਤ ਜਾਂ ਮਰਦ ਦੀ ਬਜਾਏ ਉਹਨਾਂ ਰੋਬੋਟਸ ਵੱਲ ਦੇਖ ਕੇ ਉੱਧਰੋਂ ਆਪਣੀ ਸੰਤੁਸ਼ਟੀ ਲੱਭਣ ਵੱਲ ਰੁਚਿਤ ਹੋ ਜਾਣਾ। ਐਸਾ ਫਿਕਰ, ਐਸੀ ਚਿੰਤਾ ਦੁਨੀਆ ਦੇ ਚਿੰਤਕਾਂ ਨੂੰ ਪਈ ਹੈ ਪਈ ਹੋਈ ਹੈ। ਪਰ ਮੈਂ ਜਦੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠਦਾ ਤਾਂ ਮੈਨੂੰ ਲੱਗਦਾ ਕਿ ਜਿਹੜੀਆਂ ਅਰਦਾਸਾਂ ਸਾਡੇ ਪੁਰਖਿਆਂ ਨੇ ਸਾਨੂੰ ਦਿੱਤੀਆਂ ਨੇ, ਖਾਲਸਾ ਜੀ ਕੇ ਬੋਲ ਬਾਲੇ, ਪੰਥ ਕੀ ਜੀਤ, ਧਰਮ ਕਾ ਜੈਕਾਰ, ਉਹਨਾਂ ਅਰਦਾਸਾਂ ਦੀ ਪੂਰਤੀ ਦਾ ਸਮਾਂ ਹੁਣ ਆਇਆ। ਮੈਂ ਕੋਈ ਭਾਵੁਕ ਹੋ ਕੇ, ਜਜ਼ਬਾਤੀ ਹੋ ਕੇ ਗੱਲਾਂ ਨਹੀਂ ਕਹਿ ਰਿਹਾ ਜਾਂ ਗੁਰੂ ਦਾ ਇੱਕ ਨਿਮਾਣਾ ਜਿਹਾ ਸਿੱਖ ਹੋਣ ਕਰਕੇ ਨਹੀਂ ਕਹਿ ਰਿਹਾ। ਮੈਂ ਇਸ ਕਰਕੇ ਇਹ ਗੱਲਾਂ ਕਰ ਰਿਹਾ ਕਿ ਮੈਨੂੰ ਜਦੋਂ ਅੱਜ ਲੱਗਦਾ ਕਿ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਵਿੱਚ ਜੋ ਕੁਛ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਰਤ ਤੇ ਕੀਰਤ ਦੇ ਸੁਮੇਲ ਵਾਲਾ ਇੱਕ ਰੋਲ ਮਾਡਲ ਜ਼ਿੰਦਗੀ ਦਾ ਸਾਨੂੰ ਦਿੱਤਾ ਕਰਤਾਰਪੁਰ ਦੇ ਰਾਹੀਂ, ਸਾਰੇ ਸੰਸਾਰ ਦੇ ਵਿੱਚ ਜਗਤ ਜਲੰਦੇ ਨੂੰ ਅੰਦਰੂਨੀ ਮਾਨਸਿਕ ਸੰਤੁਸ਼ਟੀ ਦੇਣ ਲਈ ਅਧਿਆਤਮਕ ਗੁਰਮਤਿ ਜੀਵਨ ਜੁਗਤ ਦਿੱਤੀ, ਉਹ ਕੇਵਲ ਖਿਆਲਾਂ ਤੱਕ, ਅੱਖਰੀ ਉਪਦੇਸ਼ਾਂ ਤੱਕ ਨਹੀਂ ਸੀ। ਜ਼ਿੰਦਗੀ ਦੇ ਸੰਸਾਰਕ ਸਫ਼ਰ ਵਿੱਚ ਸੱਠਵੇਂ ਸਾਲ 'ਚ ਜਾ ਕੇ ਪਾਤਸ਼ਾਹ ਨੇ ਕਰਤਾਰਪੁਰ ਵਸਾਇਆ ਤੇ ਉੱਥੇ ਇੱਕ ਸੁਨੇਹਾ ਬੜਾ ਵਿਲੱਖਣ, ਬੜਾ ਅਦਭੁਤ, ਬਿਸਮਾਦੀ ਇਹ ਦਿੱਤਾ ਕਿ ਇਸ ਕਰਤਾਰਪੁਰ ਦੇ ਵਿੱਚ ਇਹ ਇਹ ਕਰਤਾ ਪੁਰਖ ਦੇ ਨਾਮ ਤੇ ਜਿਹੜਾ ਮੈਂ ਨਗਰ ਵਸਾਇਆ, ਇਹਦੇ ਵਿੱਚ ਕੋਈ ਰੱਬ ਦੇ ਨਾਮ ਤੇ ਵਿਹਲੜ ਬੈਠ ਕੇ ਵਿਹਲੀਆਂ ਰੋਟੀਆਂ ਖਾਏਗਾ ਨਹੀਂ, ਨਾ ਮੈਂ ਤੇ ਨਾ ਮੈਂ ਕਿਸੇ ਹੋਰ ਨੂੰ ਖਾਂ। ਮੈਂ ਵੀ ਕਿਰਤ ਕਰਾਂਗਾ, ਤੇ ਜਿਹੜੇ ਵੀ ਇੱਥੇ ਰਹਿਣਗੇ, ਜਿਸ ਨੂੰ ਵੀ ਜਿਹੜੀ ਕਿਰਤ ਆਉਂਦੀ ਹੈ ਉਹ ਇੱਥੇ ਕਿਰਤ ਕਰੇਗਾ। ਅੰਮ੍ਰਿਤ ਵੇਲੇ ਅਸੀਂ ਕੀਰਤ ਕਰਾਂਗੇ, ਦਿਨ ਵੇਲੇ ਅਸੀਂ ਕਿਰਤ ਕਰਾਂਗੇ। ਅੱਜ ਉਸ ਕਿਰਤ ਤੇ ਕੀਰਤ ਦੇ ਸੁਮੇਲ ਵਾਲਾ ਕਰਤਾਰਪੁਰੀ ਸੁਪਨਾ ਧੰਨ ਗੁਰੂ ਨਾਨਕ ਸਾਹਿਬ ਨੇ ਜਿਹੜਾ ਲਿਆ ਸੀ ਤੇ ਜਿਸ ਨੂੰ ਗੁਰੂ ਸਾਹਿਬਾਨਾਂ ਨੇ, ਤੇ ਫਿਰ ਉਸ ਤੋਂ ਬਾਅਦ ਉਹ ਸਾਰੇ ਸਿੰਘ ਸਿੰਘਣੀਆਂ ਜਿਨ੍ਹਾਂ ਦਾ ਧਿਆਨ ਧਰ ਕੇ ਅਸੀਂ ਕਹਿੰਦੇ ਹਾਂ ਬੋਲੋ ਜੀ ਵਾਹਿਗੁਰੂ, ਭਾਵੇਂ ਉਹ ਨਾਮ ਰਸੀਏ ਸੀ, ਦੇਗ ਤੇਗ ਚਲਾਉਣ ਵਾਲੇ ਸੀ ਤੇ ਭਾਵੇਂ ਉਹ ਸ਼ਹੀਦ ਸਿੰਘ ਸਿੰਘਣੀਆਂ ਸੀ, ਉਹਨਾਂ ਦਾ ਧਿਆਨ ਧਰਦਿਆਂ, ਉਹਨਾਂ ਦੀ ਕਮਾਈ ਦਾ ਧਿਆਨ ਧਰਦਿਆਂ ਗੁਰੂ ਨਾਨਕ ਪਾਤਸ਼ਾਹ ਦਾ ਉਹ ਮਾਡਲ ਅੱਜ ਸੰਸਾਰ ਦੇ ਵਿੱਚ ਸਾਕਾਰ ਹੋਣ ਦਾ ਮੌਕਾ ਬਣ ਗਿਆ ਹੈ। ਜਿੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਇਸ ਮਨੁੱਖ ਨੂੰ, ਜੇ ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਇਸ ਲੋਕ ਸੁਖੀਆ ਕਿਵੇਂ ਬਣਾਉਣਾ ਹੈ ਤੇ ਪਰਲੋਕ ਸੁਹੇਲਾ ਕਿਵੇਂ ਕਰਨਾ ਹੈ, ਇਸ ਦੀ ਵਿਸਮਾਦੀ ਜੀਵਨ ਜਾਚ ਵੱਲ ਧਿਆਨ ਧਰ ਕੇ ਇੱਦਾਂ ਹੀ ਜੁੜੇਗਾ ਜਿਵੇਂ ਉਹ ਜੁੜਦੇ ਰਹੇ ਨੇ ਜਿਨ੍ਹਾਂ ਦੀ ਕਮਾਈ ਦਾ ਧਿਆਨ ਧਰਨ ਦੀ ਆਗਿਆ ਸਾਨੂੰ ਕੀਤੀ ਗਈ ਹੈ। ਮੈਂ ਮਿਸ਼ਨਰੀ ਕਾਲਜਾਂ ਵਿੱਚ ਜਾ ਕੇ, ਮੈਂ ਆਪ ਅੱਜ ਵੀ ਲੈਮਰਨ ਟੈਕਸਕਲ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਐਮਰੀਟਸ ਦੇ ਤੌਰ 'ਤੇ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦੇ ਨਾਮ 'ਤੇ ਜਿਹੜਾ ਖੋਜ ਤੇ ਅਧਿਐਨ ਵਿਭਾਗ ਸ਼ੁਰੂ ਹੋਇਆ ਹੋਇਆ, ਉੱਥੇ ਪੀ ਐਚ ਡੀ ਦੇ ਵਿਦਿਆਰਥੀਆਂ ਨੂੰ ਵੀ ਪੜ੍ਹਾਉਣਾ, ਹੋਰ ਵੀ ਸੇਵਾਵਾਂ ਮੇਰੇ ਜ਼ਿੰਮੇ ਲੱਗੀਆਂ ਹੋਈਆਂ ਨੇ, ਮੈਨੂੰ ਸੰਤੁਸ਼ਟੀ ਮਿਲਦੀ ਹੈ। ਜਦੋਂ ਮੈਂ ਉਹਨਾਂ ਨਾਲ ਇਹ ਗੱਲਾਂ ਕਰਦਾ, ਆਉਣ ਵਾਲਾ ਸਮਾਂ ਫਿਕਰਮੰਦ ਹੋਣ ਦਾ ਸਮਾਂ ਨਹੀਂ ਹੈ, ਚੇ ਚਿੰਤਤ ਹੋਣ ਦਾ ਸਮਾਂ ਨਹੀਂ, ਚੇਤੰਨ ਹੋਣ ਦਾ ਸਮਾਂ। ਤੇ ਗੁਰੂ ਨੇ ਸਾਨੂੰ ਆਖਿਆ ਹਰ ਘੜੀ ਹਰ ਪਲ ਕਿਸੇ ਵੀ ਕਾਰਜ ਖੇਤਰ ਵਿੱਚੋਂ ਚੇਤੰਨ ਹੋ ਕੇ ਜਿਉਣਾ ਸਿੱਖੋ, ਜਾਗ ਕੇ ਜਿਉਣਾ ਸਿੱਖੋ। ਉਹਦੇ ਨਾਲ ਹੋਏਗਾ ਕਿ ਤੁਸੀਂ ਆਪਣੇ ਇਸ ਗੁਰੂ ਦੀ ਮੱਤ ਨਾਲ ਜੁੜ ਕੇ ਚੇਤੰਨ ਹੋ ਕੇ ਜੀਵੇ ਜੀਵਨ ਨਾਲ ਆਪਣਾ ਹੀ ਭਲਾ ਨਹੀਂ ਕਰੋਗੇ, ਜਿਹੜਾ ਰੋਜ਼ ਮੰਗਦੇ ਹੋ ਤੇਰੇ ਭਾਣੇ ਸਰਬੱਤ ਦਾ ਭਲਾ, ਉਹ ਸਾਰੇ ਸੰਸਾਰ ਦੇ ਲੋਕਾਂ ਦਾ ਭਲਾ ਕਰਨ ਲਈ ਵੀ ਸਮਰੱਥ ਹੋਵੋਗੇ। ਆਪੋ ਆਪਣੀ ਕਿਰਤ ਕਰ ਰਹੇ ਹਾਂ ਅਸੀਂ ਸਾਰੇ, ਪਰ ਜੇ ਇਹ ਜਿਹੜੀ ਗੁਰਮੁਖ ਨੌਜਵਾਨ ਪੀੜ੍ਹੀ ਜਿਨ੍ਹਾਂ ਨੇ ਆਉਣ ਵਾਲੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਰੂਬਰੂ ਹੋਣਾ, ਤੇ ਇਹਨਾਂ ਦੀ ਹੀ ਨੌਜਵਾਨ ਪੀੜ੍ਹੀ ਨੇ ਉਸ ਆਰਟੀਫਿਸ਼ੀਅਲ ਇੰਟੈਲੀਜੈਂਸ ਰਾਹੀਂ ਆਪਣੀ ਜ਼ਿੰਦਗੀ ਨੂੰ ਮਸ਼ੀਨੀ ਯੁੱਗ ਵਿੱਚੋਂ ਲੰਘਾਉਣਾ, ਜਿੱਥੇ ਰੋਜ਼ ਨਿੱਤ ਨਵੀਂ ਤਬਦੀਲੀ ਤੇ ਨਿੱਤ ਨਵੀਆਂ ਵੰਗਾਰਾਂ ਆਉਣੀਆਂ ਨੇ, ਉਸ ਵੇਲੇ ਇਹਨਾਂ ਨੌਜਵਾਨ ਬੱਚਿਆਂ ਦੀ ਲੋੜ ਉਹਨਾਂ ਨੂੰ ਮਹਿਸੂਸ ਹੋਣੀ ਹੈ ਜੇ ਇਹਨਾਂ ਨੂੰ ਗੁਰਮਤਿ ਅਨੁਸਾਰ ਜੀਵਨ ਜਿਉਣਾ ਆ ਗਿਆ। ਮੈਂ ਬਹੁਤਾ ਕੁਛ ਹੋਰ ਨਹੀਂ ਕਹਿਣਾ, ਮੈਂ ਕਈ ਵਾਰੀ ਭਾਵੁਕ ਹੋ ਜਾਂਦਾ। ਅਸੀਂ ਸਰਹੰਦ ਦੀ ਦੀਵਾਰ ਦੀਆਂ ਉਹਨਾਂ ਮਹਾਨ ਬ੍ਰਹਮ ਗਿਆਨੀ ਰੂਹਾਂ ਦੀਆਂ ਜਦੋਂ ਸਾਖੀਆਂ ਦੁਹਰਾਉਂਦੇ ਹਾਂ ਤਾਂ ਇੱਕ ਗੱਲ ਧਿਆਨ 'ਚ ਰੱਖ ਲੈਣ ਵਾਲੀ ਹੈ।
ਸਰੀਰਾਂ ਦੀ ਉਮਰ ਹੁੰਦੀ ਹੈ, ਰੂਹਾਂ ਦੀ ਉਮਰ ਨਹੀਂ ਹੁੰਦੀ, ਰੂਹਾਂ ਦੀ ਯਾਤਰਾ ਹੁੰਦੀ ਹੈ। ਤੇ ਉਹ ਮਹਾਨ ਬ੍ਰਹਮ ਗਿਆਨੀ ਰੂਹਾਂ ਸੰਸਾਰਕ ਤੌਰ ਤੇ ਉਹਨਾਂ ਸਰੀਰਾਂ ਦੀ ਉਮਰ ਪੰਜ ਸੱਤ ਸਾਲ, ਨੌ ਸਾਲ ਜਿੱਦਾਂ ਅਸੀਂ ਕਹਿੰਦੇ ਹਾਂ, ਰੂਹਾਂ ਦੀ ਉਮਰ, ਰੂਹਾਂ ਤੇ ਉਹ ਬਾਬੇ ਸੀ, ਬ੍ਰਹਮ ਗਿਆਨੀ ਸੀ, ਇਸੇ ਕਰਕੇ ਅਸੀਂ ਉਹਨਾਂ ਨੂੰ ਬੱਚੇ ਨਹੀਂ ਆਖਦੇ, ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਆਖਦੇ ਹਾਂ। ਉਹ ਐਵੇਂ ਕੋਈ ਸੰਸਾਰਕ ਮਾਣ ਤਾਣ ਦੇਣ ਵਾਸਤੇ ਨਹੀਂ ਕਰਦੇ। ਸੱਚੀ ਮੁੱਚੀ ਉਹਨਾਂ ਦੇ ਅੰਦਰ ਉਹ ਅਧਿਆਤਮਿਕ ਬਜ਼ੁਰਗੀ ਜਿਹੜੀ ਉਹਨਾਂ ਦੀ ਪੂਰਬਲੇ ਜਨਮਾਂ ਦੀ ਕਮਾਈ ਦਾ ਸਦਕਾ ਉਹਨਾਂ ਨੂੰ ਪਤਾ ਸੀ। ਆਹ ਲਫ਼ਜ਼ ਮੈਨੂੰ ਚੰਗਾ ਨਹੀਂ ਲੱਗਿਆ ਨਾਟਕ ਦੇ ਵਿੱਚ ਆਖਿਆ, ਮਾਤਾ ਗਸ਼ ਖਾ ਗਈ। ਨਹੀਂ, ਉਹ ਬ੍ਰਹਮ ਗਿਆਨੀ ਰੂਹਾਂ ਦੇ ਰੂਹਾਨੀ ਰਿਸ਼ਤੇ ਉਸ ਦਾਦੀ ਨੇ ਤੇ ਆਪ ਤਿਆਰ ਕੀਤਾ ਸੀਗਾ। ਆਪ ਉਹਨਾਂ ਨੂੰ ਅਧਿਆਤਮਿਕ ਗੁੜ੍ਹਤੀ ਦੇ ਦੇ ਕੇ ਆਪਣੀ ਉਸ ਅਧਿਆਤਮਿਕ ਗੋਦ ਵਿੱਚ ਉਹਨਾਂ ਨੂੰ ਰੂਹਾਨੀ ਅਮੀਰੀ ਦਿੱਤੀ ਸੀ। ਮਾਂ ਦਾਦੀ ਨੂੰ ਵੀ ਪਤਾ ਸੀ, ਪੂਜ ਮਾਂ ਗੂਜਰੀ ਜੀ ਨੂੰ, ਇਹ ਕੌਣ ਨੇ, ਤੇ ਉਹਨਾਂ ਸਾਹਿਬਜ਼ਾਦਿਆਂ ਨੂੰ ਵੀ ਪਤਾ ਸੀ ਕਿ ਇਹ ਮਾਂ ਗੂਜਰੀ ਕੌਣ ਹੈ। ਇਹ ਦੁਨਿਆਵੀ ਰਿਸ਼ਤੇ ਤੇ ਨਾਵਾਂ ਦੇ ਰਿਸ਼ਤੇ ਹੁੰਦੇ ਹੈ। ਜਦੋਂ ਕਿਤੇ ਸਾਨੂੰ ਸਤਸੰਗੀ ਰਿਸ਼ਤੇ ਵਾਹਿਗੁਰੂ ਦੇ ਪਿਆਰ ਵਿੱਚ ਗੁਰਬਾਣੀ ਦੇ ਆਸਰੇ ਬਣਾਉਣੇ ਆ ਜਾਣ ਨਾ, ਫਿਰ ਇਹ ਸਰੀਰਾਂ ਦਾ ਮੁੱਕ ਜਾਣਾ ਇਹ ਕੁਛ ਅਰਥ ਨਹੀਂ ਰੱਖਦਾ ਹੁੰਦਾ, ਇਹ ਬੇਮਾਇਨੀਆਂ ਹੋ ਜਾਂਦੀਆਂ ਗੱਲਾਂ। ਪਰ ਆਪਾਂ ਕਰਦੇ ਹਾਂ, ਸੰਸਾਰਕ ਬਿਰਤੀਆਂ ਵਾਲੇ ਹਾਂ, ਸਾਨੂੰ ਪਤਾ ਨਹੀਂ ਕਿਉਂਕਿ ਸਾਡੀ ਆਪਣੀ ਉਹ ਅਧਿਆਤਮਿਕ ਕਮਾਈ ਨਹੀਂ ਹੈ। ਇਸੇ ਕਰਕੇ ਸਾਨੂੰ ਆਖਿਆ ਤਿਨਾਂ ਦਾ ਨਹੀਂ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਉਹ ਇਸ ਕਰਕੇ ਮਤਾਂ ਕਿਤੇ ਉਹਨਾਂ ਦੀ ਕਮਾਈ ਦਾ ਧਿਆਨ ਧਰਦਿਆਂ ਧਰਦਿਆਂ ਸਾਨੂੰ ਉਹਨਾਂ ਵਰਗੀ ਕਮਾਈ ਕਰਨ ਦੀ ਜਾਚ ਆ ਜਾਏ, ਤੇ ਉਹ ਕਮਾਈ ਦੀ ਜਾਚ ਸਿਖਾਉਣ ਵਾਸਤੇ ਇਹਨਾਂ ਨੌਜਵਾਨਾਂ ਨੇ ਕੱਲ੍ਹ ਨੂੰ ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਢਾਡੀ ਬਣਨਾ ਤਾਂ ਇਹਨਾਂ ਲਈ ਅਰਦਾਸ ਕਰੋ। ਅੱਜ ਪੰਤਾਲੀਵਾਂ ਸਾਲ ਹੋ ਗਿਆ ਇਸ ਸੰਸਥਾ ਨੂੰ, ਪਰ ਜਿਹੜੀਆਂ ਪ੍ਰਾਪਤੀਆਂ ਅੱਜ ਇਹਨਾਂ ਨੇ ਗਿਣਾਈਆਂ ਨੇ ਉਹਨਾਂ ਨੂੰ ਨਤਮਸਤਕ ਹੋਣਾ ਬਣਦਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਮੈਂ ਤੁਹਾਨੂੰ ਸੱਚੀ ਮੁੱਚੀ ਕਹਿ ਰਿਹਾ, ਭਾਵੁਕ ਹੋ ਕੇ ਨਹੀਂ, ਕਿ ਮੈਂ ਇੰਨੀਆਂ ਸੰਸਥਾਵਾਂ ਆਪਣੀਆਂ ਸਿੱਖਾਂ ਦੀਆਂ ਚੱਲਦੀਆਂ ਡੇਰੇ ਵੀ ਦੇਖੇ ਹੈ ਸੰਸਥਾਵਾਂ ਵੱਲੋਂ, ਪਰ ਜਿੱਥੇ ਇਸ ਤਰ੍ਹਾਂ ਦਾ ਮਲਟੀ ਡਾਇਮੈਂਸ਼ਨਲ ਮਲਟੀਪਰਪਜ਼ ਵਿੱਦਿਅਕ ਕੇਂਦਰ ਬਣਾਇਆ ਗਿਆ ਹੋਵੇ, ਜਿੱਥੇ ਪ੍ਰੋਫੈਸ਼ਨਲ ਤੇ ਨਾਨ ਪ੍ਰੋਫੈਸ਼ਨਲ ਦੋਨੋਂ ਤਰੀਕੇ ਦੇ ਰੁਜ਼ਗਾਰ ਦੇ ਨਾਲ ਇਹਨਾਂ ਬੱਚਿਆਂ ਨੂੰ ਲੈਸ ਕੀਤਾ ਜਾਵੇ, ਇਹ ਵਿਲੱਖਣ ਅਦਾਰਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਦੇਖਿਆ। ਬਸ ਅਰਦਾਸ ਹੀ ਹੈ, ਪਾਤਸ਼ਾਹ ਕਿਰਪਾ ਕਰਨ, ਤੁਹਾਡੀਆਂ ਅਰਦਾਸਾਂ, ਅਸੀਸਾਂ, ਸਤਸੰਗੀ ਰੂਪ ਦੇ ਵਿੱਚ ਤੁਹਾਡਾ ਸਹਿਯੋਗ ਇਸ ਸੰਸਥਾ ਨੂੰ ਮਿਲਦਾ ਰਹੇ। ਇੱਥੋਂ ਦੇ ਪ੍ਰਬੰਧਕ ਮਹਾਰਾਜ ਕਿਰਪਾ ਕਰੇ, ਇਹਨਾਂ ਨੂੰ ਕਦੀ ਵੀ ਕਿਸੇ ਵੀ ਗੱਲ ਦੀ ਹਉਮੈ, ਮਾਣ ਇਹ ਤੰਗ ਨਾ ਕਰੇ, ਵਿਚਲਿਤ ਨਾ ਕਰੇ, ਬਲਕਿ ਇਹ ਆਪਣੇ ਆਪ ਨੂੰ ਗੁਰੂ ਦੇ ਸੇਵਕ ਸਮਝ ਕੇ ਸਿੱਖ ਸੰਗਤਾਂ ਦੇ ਸਹਿਯੋਗ ਲਈ ਝੋਲੀ ਅੱਡ ਕੇ ਗੁਰੂ ਦਾ ਸ਼ੁਕਰਾਨਾ ਕਰਦੇ ਰਹਿਣ, ਕਿਉਂਕਿ ਇਹਨਾਂ ਨੂੰ ਇਸ ਤਰ੍ਹਾਂ ਦੀ ਦੂਰਅੰਦੇਸ਼ੀ ਵਾਲੀ ਸੇਵਾ ਕਰਨ ਦਾ ਮੌਕਾ ਸੁਭਾਗ ਗੁਰੂ ਨੇ ਦਿੱਤਾ ਹੈ। ਅਸੀਂ ਬਹੁਤ ਛੋਟੀਆਂ-ਛੋਟੀਆਂ ਪ੍ਰਾਪਤੀਆਂ ਕਰਕੇ ਉਲਝ ਜਾਂਦੇ ਹਾਂ ਤੇ ਫਿਰ ਸਾਡੀ ਮੈਂ ਟਕਰਾਉਂਦੀ ਹੈ, ਸਾਡੀਆਂ ਸੰਸਥਾਵਾਂ ਤੇ ਕਰੋੜਾਂ ਦੀਆਂ ਬਣ ਜਾਂਦੀਆਂ, ਪਰ ਉਹ ਤੋਂ ਬਾਅਦ ਜੋ ਨਮੋਸ਼ੀ ਭਰੀ ਹਾਲਤ ਇਸ ਪ੍ਰਧਾਨਗੀਆਂ ਸਕੱਤਰੀਆਂ ਦੀ ਲੜਾਈ ਦੇ ਵਿੱਚੋਂ ਬਣਦੀ ਹੈ, ਉਹਦੇ ਨਾਲ ਫਿਰ ਸਾਡੇ ਨੌਜਵਾਨ ਬੱਚੇ ਬੱਚੀਆਂ ਜਿਹੜੇ ਨੇ ਉਹ ਟੁੱਟਦੇ ਨੇ, ਸੰਸਥਾਵਾਂ ਨਾਲੋਂ ਵੀ, ਗੁਰੂ ਘਰਾਂ ਨਾਲੋਂ ਵੀ ਤੇ ਇਹਨਾਂ ਬੱਚਿਆਂ ਨਾਲੋਂ ਵੀ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਉਹ ਜ਼ਖਮ ਹੰਢਾਇਆ ਸੀ ਕਿਸੇ ਵੇਲੇ, ਜਦੋਂ ਪੜ੍ਹਾਉਂਦਿਆਂ ਪੜ੍ਹਾਉਂਦਿਆਂ ਇਸ ਬਾਣੇ ਕਰਕੇ ਮੇਰਾ ਇੱਕ ਨੌ ਕੁ ਸਾਲ ਦਾ, ਜਿਹਨੂੰ ਮੈਂ ਗੁਰਬਾਣੀ ਪੜ੍ਹਾ ਰਿਹਾ ਸੀਗਾ ਬੱਚਾ ਬੰਬੇ ਦੇ ਵਿੱਚ, ਉਹਨੇ ਮੈਨੂੰ ਇਹ ਗੱਲ ਆਖੀ, ਵੀਰ ਜੀ ਤੁਸੀਂ ਪੜ੍ਹੇ ਹੋਏ ਹੋ? ਮੈਂ ਕਿਹਾ ਹਾਂ ਬੇਟਾ, ਮੈਂ ਥੋੜ੍ਹਾ ਬਹੁਤ ਪੜ੍ਹਿਆ। ਅਤੇ ਉਸ ਵੇਲੇ ਮੈਨੂੰ ਉਹਨੇ ਇੱਕ ਗੱਲ ਆਖੀ ਸੀ, ਕਿਉਂਕਿ ਮੈਂ ਵੀ ਚੜ੍ਹਦੀ ਜਵਾਨੀ ਵਿੱਚ ਸੀ, ਵੀ ਫਿਰ ਵੀਰ ਜੀ ਸੌਰੀ ਟੂ ਸੇ, ਤੁਸੀਂ ਭਾਈ ਜੀ ਕਿਉਂ ਬਣੇ? ਤਾਂ ਉਹ ਮੇਰੇ ਜ਼ਖਮ ਲੱਗ ਗਿਆ ਸੀ ਉਸ ਵੇਲੇ ਕਿ ਨੌ ਕੁ ਸਾਲ ਦਾ ਬੱਚਾ ਜਿਸ ਨੂੰ ਅਜੇ ਜ਼ਿੰਦਗੀ ਦੇ ਕੁਝ ਵੀ ਅਰਥ ਨਹੀਂ ਪਤਾ, ਉਹ ਗੁਰਦੁਆਰੇ ਦੇ ਇਸ ਗ੍ਰੰਥੀ ਸਿੰਘ ਬਾਰੇ ਇਸ ਤਰ੍ਹਾਂ ਦੀ ਤਿਆਰ ਧਾਰਨਾ ਰੱਖਦਾ ਵੀ ਗੁਰਦੁਆਰੇ ਦੇ ਭਾਈ ਜੀ ਗ੍ਰੰਥੀ ਤੇ ਰੋਲੇ ਖੋਲੇ ਅਨਪੜ੍ਹ ਹੁੰਦੇ, ਜਿੱਥੇ ਜਿਹਨਾਂ ਨੂੰ ਹੋਰ ਕੋਈ ਕੰਮ ਨਹੀਂ ਲੱਗ ਲੱਭਦਾ ਇੱਧਰ ਬਣ ਜਾਂਦੇ। ਉਸ ਦਿਨ ਮੈਂ ਸਤਿਗੁਰੂ ਕੋਲ ਅਰਦਾਸ ਕੀਤੀ ਸੀ, ਸੱਚੇ ਪਾਤਸ਼ਾਹ ਮੇਰੇ 'ਤੇ ਕਿਰਪਾ ਕਰਿਓ, ਮੈਂ ਦੁਨੀਆ ਨੂੰ ਦੱਸ ਸਕਾਂ ਕਿ ਗੁਰਦੁਆਰੇ ਦੇ ਗ੍ਰੰਥੀ ਭਾਈ ਅਨਪੜ੍ਹ ਰੋਲੇ ਖੋਲੇ ਨਹੀਂ ਹੁੰਦੇ। ਫਿਰ ਮੈਂ ਪਿੱਛੇ ਮੁੜ ਕੇ ਵੀ ਨਹੀਂ ਦੇਖਿਆ। ਜਿੱਦਾਂ ਵੀ ਇਹਨਾਂ ਬੱਚਿਆਂ ਨੂੰ ਮੈਂ ਵਾਰ-ਵਾਰ ਇਹ ਕਹਿਣਾ ਹੁੰਦਾ ਥਾਂ ਥਾਂ 'ਤੇ ਜਾ ਕੇ ਕਾਲਜਾਂ ਵਿੱਚ, ਰੱਬ ਦਾ ਵਾਸਤਾ, ਜਵਾਨੀ ਦੀ ਉਮਰ ਵਿੱਚ ਤੁਸੀਂ ਗੁਰੂ ਘਰਾਂ 'ਚ ਆ ਗਏ, ਇਹ ਕੁਛ ਸਿੱਖ ਲਿਆ, ਪਰ ਆਉਣ ਵਾਲੇ ਸਮੇਂ 'ਚ ਭਾਵੇਂ ਇਹ ਵਿੱਦਿਅਕ ਡਿਗਰੀਆਂ ਸ਼ਾਇਦ ਸਿੱਧੇ ਤੌਰ 'ਤੇ ਤੁਹਾਡੇ ਕੋਈ ਕੰਮ ਨਾ ਆਉਣ, ਪਰ ਇਹਨਾਂ ਵਿੱਦਿਅਕ ਡਿਗਰੀਆਂ ਦੇ ਕਰਕੇ ਜਦੋਂ ਨੌਜਵਾਨ ਪੀੜ੍ਹੀ ਬੱਚੇ ਬੱਚੀਆਂ 'ਚ ਜਾਓਗੇ ਨਾ, ਉੱਥੇ ਤੁਹਾਨੂੰ ਕੋਈ ਡਾਕਟਰ ਪ੍ਰੀਤਮ ਸਿੰਘ, ਡਾਕਟਰ ਅਮਰੀਕ ਸਿੰਘ, ਜਦੋਂ ਤੁਸੀਂ ਪੀ ਐਚ ਡੀ ਦੀਆਂ ਡਿਗਰੀਆਂ ਅਤੇ ਹੋਰ ਦੂਜੇ ਇਸ ਤਰ੍ਹਾਂ ਦੀਆਂ ਡਿਗਰੀਆਂ ਲੈ ਕੇ ਜਾਓਗੇ ਨਾ, ਅਤੇ ਉਹ ਬੱਚੇ ਫਿਰ ਤੁਹਾਡਾ ਸਤਿਕਾਰ ਕਰਨਗੇ, ਤੁਹਾਨੂੰ ਰੋਲੇ ਖੋਲੇ ਅਨਪੜ੍ਹ ਨਹੀਂ ਕਹਿਣ। ਤੁਸੀਂ ਇੱਥੇ ਇਹ ਉੱਦਮ ਇਸ ਮਾਨਸਿਕਤਾ ਨੂੰ ਲੈ ਕੇ ਕੀਤਾ, ਤੁਸੀਂ ਬਹੁਤ ਮੁਬਾਰਕ ਦੇ ਹੱਕਦਾਰ ਹੋ। ਗੁਰੂ ਸਾਹਿਬ ਆਉਣ ਵਾਲੇ ਸਮੇਂ 'ਚ ਕਿਰਪਾ ਕਰਕੇ ਇਹਨਾਂ ਬੱਚਿਆਂ ਨੂੰ ਤੁਹਾਡੀਆਂ ਅਸੀਸਾਂ ਦੇ ਅਤੇ ਸੰਸਾਰ ਵਿੱਚ ਸੱਚੀ ਮੁੱਚੀ ਗੁਰੂ ਨਾਨਕ ਦੇ ਢਾਡੀ ਬਣਨ ਦੇ ਲਈ ਸਮਰੱਥ ਬਣਾ ਸਕਣ, ਸੁਮੱਤ ਦੇ ਸਕਣ। ਬਹੁਤ ਬਹੁਤ ਧੰਨਵਾਦ, ਮੁਬਾਰਕ। ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਦੀਆਂ ਠੰਡੀਆਂ ਮਾਣ ਭਰੀਆਂ ਹਵਾਵਾਂ ਇਸ ਸੰਸਥਾ ਵੱਲੋਂ ਆਉਂਦੀਆਂ ਰਹਿਣ। ਇੰਨੇ ਸ਼ਬਦਾਂ ਨਾਲ ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
Subscribe to One India channel and never miss an update.